ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਐਸੀ ਕਰੋਪੀ ਹੋਈ, ਸਾਧ ਸੰਗਤ ਜੀ, ਕਵੀਸ਼ਰੀ ਵੀ ਛੁੱਟ ਗਈ ਤੇ ਜਿਹੜਾ ਮੈਂ ਗ੍ਰੰਥੀ ਪੁਣਾ ਪਾਠੀ ਸਿੰਘ ਹਾਂ, ਪਾਠ ਕਰਨੋਂ ਵੀ ਚੱਲ ਗਿਆ ਤੇ ਮੰਜੇ ਤੇ ਬਹਿ ਗਿਆ। ਕੁਝ ਵੀਰਾਂ ਨੇ ਮੇਰੇ ਨਾਲ ਧੋਖਾ ਕੀਤਾ। ਉਹਨਾਂ ਨੇ ਛੋਲਿਆਂ ਦੀ ਤਰੀ ਵਿੱਚ ਪਾ ਕੇ ਜਿਹੜਾ ਕੁਝ ਮੈਨੂੰ ਪਿਆਇਆ ਤੇ ਉਹਦਾ ਕਾਰਨ ਜਿਹੜਾ ਮੇਰਾ ਗਲਾ ਇਹ ਫੜਿਆ ਗਿਆ। ਪਰਿਵਾਰ 'ਚ ਮੇਰੀ ਇੱਕ ਲੜਕੀ ਆ, ਉਹ ਵੀ 100% ਹੈਂਡੀਕੈਪਟ ਆ, ਤੇ ਮੇਰੀ ਮਾਤਾ ਹੈ, ਉਹ ਵੀ 100% ਹੈਂਡੀਕੈਪਟ ਆ। ਇਹ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ, ਉਹਦਾ ਹੁਕਮ ਹੈ ਨਾ, ਤੇ ਜ਼ਿੰਦਗੀ ਤਾਂ ਬਤੀਤ ਕਰਨੀ ਹੈ ਨਾ। ਫਿਰ ਆਪਾਂ ਕੋਈ ਕਰਮ ਮਾੜੇ ਕਿਸੇ ਟਾਈਮ ਬੰਦਾ ਕਰ ਬਹਿੰਦਾ ਤਾਂ ਉਹਦੀ ਸਜ਼ਾ ਮਿਲ ਜਾਂਦੀ ਆ। ਸਾਧ ਸੰਗਤ ਜੀ, ਫਿਰ ਮੈਂ 34-35 ਸਾਲ ਗ੍ਰੰਥੀ, ਜਿਹਨੂੰ ਆਪਾਂ ਪੰਜਾਬੀ ਵਿੱਚ ਪਾਠੀ ਸਿੰਘ ਕਹਿ ਦਿੰਦੇ ਆ, ਘਰਾਂ ਵਿੱਚ ਲੋਕਲ ਪਾਠ ਕੀਤੇ, ਬੜਾ ਸਤਿਕਾਰ ਮਿਲਿਆ ਹੈ। ਸਾਧ ਸੰਗਤ ਜੀ, 32-33 ਸਾਲ ਮੈਂ ਕਵੀਸ਼ਰੀ ਵੀ ਕੀਤੀ ਹੈ। ਦੋ ਡਿਊਟੀਆਂ ਮੈਂ ਗ੍ਰੰਥੀ ਸਿੰਘ ਦੀਆਂ ਕਰਦੀਆਂ, 6 ਤੋਂ 8 ਸ਼ਾਮਾਂ ਨੂੰ ਤੇ 4 ਤੋਂ 6 ਮੈਂ ਸਵੇਰੇ ਜਿਹੜੀ ਗ੍ਰੰਥੀ ਡਿਊਟੀ ਘਰਾਂ ਵੱਲੋਂ ਮੇਰੀ ਲੱਗਦੀ ਸੀ, ਐਡੀ ਸੁੰਦਰ ਆਵਾਜ਼ ਸੀ। ਜੇ ਹੁਣ ਵੀ ਕੋਈ ਗੁਰੂ ਕਾ ਸਿੱਖ ਮਦਦ ਕਰਨਾ ਚਾਹਵੇ ਤੇ ਸਾਧ ਸੰਗਤ ਜੀ, ਉਸ ਵੀਰ ਦਾ ਮੈਂ ਧੰਨਵਾਦ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸੰਗਤ ਜੀ, ਮੈਂ ਬਾਬਾ ਰੂਪ ਸਿੰਘ, ਪਿੰਡ ਬੂ ਹਥਾੜ ਦੇ ਰਹਿਣ ਵਾਲਾ ਹਾਂ। ਸਤਿਕਾਰਯੋਗ ਸੰਗਤ ਜੀ, ਮੇਰੇ ਸਤਿਕਾਰਯੋਗ ਵੀਰ ਛੋਟੇ ਮੇਰੇ ਕੋਲ ਆਏ ਆ, ਸੱਚੇ ਪਾਤਸ਼ਾਹ ਨੇ ਇਹਨਾਂ ਤੇ ਕਿਰਪਾ ਕੀਤੀ ਆ ਤੇ ਮੇਰੀ interview ਕਰਨ ਵਾਸਤੇ ਆਏ ਆ ਤੇ ਮੈਂ ਇਹਨਾਂ ਵੀਰਾਂ ਦਾ ਧੰਨਵਾਦ ਕਰਦਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਸਤਿਕਾਰਯੋਗ ਸੰਗਤ ਜੀ, ਮੈਂ ਆਪਣੀ ਜ਼ਿੰਦਗੀ ਵਿੱਚ ਚਾਰ ਜਮਾਤਾਂ ਕੀਤੀਆਂ। ਚੌਂ ਜਮਾਤਾਂ ਤੋਂ ਬਾਅਦ ਮੈਂ ਆਪਣੇ ਪਿੰਡ ਦੇ ਗੁਰਦੁਆਰੇ ਸਾਹਿਬ ਤੋਂ ਵਿਦਿਆ ਹਾਸਲ ਕੀਤੀ, ਬਾਬਾ ਜਗਜੀਤ ਸਿੰਘ ਜੀ ਤੋਂ। ਸਾਧ ਸੰਗਤ ਜੀ, ਫਿਰ ਮੈਂ 34-35 ਸਾਲ ਗ੍ਰੰਥੀ, ਜਿਹਨੂੰ ਆਪਾਂ ਪੰਜਾਬੀ ਵਿੱਚ ਪਾਠੀ ਸਿੰਘ ਕਹਿ ਦਿੰਦੇ ਆ, ਘਰਾਂ ਵਿੱਚ ਲੋਕਲ ਪਾਠ ਕੀਤੇ, ਬੜਾ ਸਤਿਕਾਰ ਮਿਲਿਆ ਹੈ। ਸਾਧ ਸੰਗਤ ਜੀ, 30-32 ਸਾਲ ਕਵੀਸ਼ਰੀ ਦੇ ਰੰਗ ਵਿੱਚ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਬਹੁਤ ਸਾਰੇ ਚੇਲੇ ਬਣਾ ਕੇ, ਬਹੁਤ ਸਾਰੇ ਸ਼ਾਗਿਰਦ ਬਣਾ ਕੇ ਤੇ ਸਾਧ ਸੰਗਤ ਜੀ 32-33 ਸਾਲ ਮੈਂ ਕਵੀਸ਼ਰੀ ਵੀ ਕੀਤੀ ਹੈ। ਸਾਧ ਸੰਗਤ ਜੀ, ਮੈਂ 100% ਹੈਂਡੀਕੈਪਟ ਹਾਂ। ਸਾਧ ਸੰਗਤ, ਮੇਰੀ ਲੜਕੀ ਉਹ ਵੀ 100% ਹੈਂਡੀਕੈਪਟ ਹੈ ਤੇ ਸਾਧ ਸੰਗਤ, ਮੇਰੀ ਮਾਤਾ ਵੀ 100% ਹੈਂਡੀਕੈਪਟ ਹੈ। ਪਰ ਸਤਿਗੁਰਾਂ ਦੀ ਰਜ਼ਾ ਹੈ, ਸਤਿਗੁਰਾਂ ਦਾ ਹੁਕਮ ਹੈ ਤੇ ਸਾਧ ਸੰਗਤ ਜੀ, ਮੇਰੇ ਸੱਟ ਲੱਗਣ ਕਾਰਨ ਤੇ ਸਾਧ ਸੰਗਤ ਮੈਂ ਮੰਜੇ ਉੱਤੇ ਹਾਂ। ਮੇਰੇ ਵੀਰਾਂ ਨੇ ਮੇਰੀ ਬਹੁਤ ਸਾਰੀ ਮਦਦ ਕੀਤੀ ਹੈ, ਪਰ ਅੱਜ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਐਸੀ ਕਰੋਪੀ ਹੋਈ, ਸਾਧ ਸੰਗਤ ਜੀ, ਕਵੀਸ਼ਰੀ ਵੀ ਛੁੱਟ ਗਈ ਤੇ ਜਿਹੜਾ ਮੈਂ ਗ੍ਰੰਥੀ ਪੁਣਾ ਪਾਠੀ ਸਿੰਘ ਹਾਂ, ਪਾਠ ਕਰਨੋਂ ਵੀ ਚਲ ਗਿਆ ਤੇ ਮੰਜੇ ਤੇ ਬਹਿ ਗਿਆ। ਸੋ ਇਹ ਵੀਰ ਮੇਰੇ ਕੋਲ ਆਏ ਹੈ, ਇਹਨਾਂ ਵੀਰਾਂ ਨੇ ਮੇਰੀ interview ਲਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਕਿਉਂਕਿ ਕਿਸੇ ਦਾ ਨਹੀਂ, ਇਹ ਰੱਬ ਦਾ ਹੁਕਮ ਹੈ। ਤੇ ਰੱਬ ਦਾ ਹੁਕਮ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਹੁਕਮ ਕੀਤਾ ਕਿ ਮੇਰਾ ਜਿਹੜਾ ਸਿੱਖ ਹੈ, ਸੱਚੇ ਪਾਤਸ਼ਾਹ ਕਹਿੰਦੇ ਉਹ ਰੱਬ ਦੇ ਹੁਕਮ ਵਿੱਚ ਰਵੇ, ਕਿਉਂ ਇਹ ਪਰਮਾਤਮਾ ਦੀ ਰਜ਼ਾ ਹੈ, ਪਰਮਾਤਮਾ ਦਾ ਹੁਕਮ ਹੈ। ਪਰਮਾਤਮਾ ਦੇ ਹੁਕਮ ਵਿੱਚ ਰਹਿ ਕੇ ਰਹਿੰਦੀ ਜ਼ਿੰਦਗੀ ਸੱਚੇ ਪਾਤਸ਼ਾਹ ਦੇ ਹੁਕਮ ਵਿੱਚ ਮੈਂ ਬਤੀਤ ਕਰ ਰਿਹਾ ਹਾਂ। ਸਾਧ ਸੰਗਤ ਜੀ, ਜਿਹੜੀ ਗਲੇ ਦੀ ਗੱਲ ਹੈ, ਤੋ ਮੈਂ ਕਵੀਸ਼ਰੀ ਵਿੱਚ ਵੀ ਬਹੁਤ ਸਾਰੇ ਆਗੂ ਛੰਦ ਬੋਲਦਾ ਰਿਹਾ, ਆਸ਼ੂ ਛੰਦ ਬੋਲਦਾ ਰਿਹਾ, ਫਿਰ ਮੈਂ ਪ੍ਰਚਾਰ ਵੀ ਕਰਦਾ ਰਿਹਾ, ਬਹੁਤ ਸਾਰੇ ਇਤਿਹਾਸ ਮੈਂ ਪੜ੍ਹੇ ਵੀ ਹੈ। ਸੱਚੇ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ ਸੀ, ਪਰ ਮੇਰੇ ਗਲੇ ਵਿੱਚ ਖਰਾਬੀ ਹੋਣ ਕਾਰਨ, ਡਿਫਾਲਟ ਪੈਣ ਕਾਰਨ, ਸਾਧ ਸੰਗਤ ਜੀ, ਜਿਹੜਾ ਕਵੀਸ਼ਰ ਹੈ ਜਾਂ ਪਾਠੀ ਸਿੰਘ ਹੈ ਜਾਂ ਪ੍ਰਚਾਰਕ ਹੈ ਜਾਂ ਰਾਗੀ ਸਿੰਘ ਹੈ, ਜੇ ਉਹਦਾ ਗਲਾ ਹੈ ਤੇ ਸਭ ਕੁਝ ਹੈ, ਜੇ ਗਲਾ ਨਹੀਂ ਤੇ ਕੁਝ ਵੀ ਨਹੀਂ। ਗਲਾ ਰੇਤ ਦੀ ਕੰਧ ਹੈ। ਸਤਿਗੁਰੂ ਮਹਾਰਾਜ ਜਿਹਨੂੰ ਬਖਸ਼ਿਸ਼ ਕਰਦੇ। ਮੈਂ ਅਰਦਾਸ ਕਰਦਾ ਮਾਲਕ ਸੱਚੇ ਪਾਤਸ਼ਾਹ ਕਿ ਮੇਰੇ ਗਲੇ ਤੇ ਕਿਰਪਾ ਕਰ ਦੇਵੇ। ਸੰਗਤ ਦੇ ਚਰਨਾਂ ਵਿੱਚ ਮੇਰੀ ਬੇਨਤੀ ਹੈ, ਵੀਰ ਜੀ ਆਏ ਆ, ਮੈਂ ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਤਿਗੁਰੂ ਇਹਨਾਂ ਨੂੰ ਤੰਦਰੁਸਤੀ ਦੀ ਦਾਤ ਤੇ ਸਿਰ ਤੇ ਮਿਹਰ ਭਰਿਆ ਮਹਾਰਾਜ ਸੱਚੇ ਪਾਤਸ਼ਾਹ ਜੀ ਹੱਥ ਰੱਖਣ। ਜਿੰਨੇ ਵੀ ਕਦਮ ਚੱਲ ਕੇ ਆਏ ਆ, ਮੇਰੇ ਸਿਰ ਮੱਥੇ ਆ, ਕਿਉਂਕਿ ਮੇਰੇ ਬੱਚਿਆਂ ਵਰਗੇ ਆ। ਇਹਨਾਂ ਦੇ ਪਿਤਾ ਜੀ ਵੀਰ ਬਲਵਿੰਦਰ ਸਿੰਘ ਜੀ ਸਭਰਾ, ਵੀਰ ਸਤਨਾਮ ਸਿੰਘ ਜੀ ਸਭਰਾ, ਉਹ ਵੀ ਮੇਰਾ ਪਰਿਵਾਰ ਹੈ।
ਆਵਾਜ਼ ਕਿਵੇਂ ਖਰਾਬ ਹੋਈ ਸੀ ਤੁਹਾਡੀ?
ਆਵਾਜ਼ ਮੇਰੀ ਏਦਾਂ ਖਰਾਬ ਹੋਈ ਹੈ ਸਾਧ ਸੰਗਤ ਜੀ, ਦੋ ਡਿਊਟੀਆਂ ਮੈਂ ਗ੍ਰੰਥੀ ਸਿੰਘ ਦੀਆਂ ਕਰਦੀਆਂ, 6 ਤੋਂ 8 ਸ਼ਾਮਾਂ ਨੂੰ ਤੇ 4 ਤੋਂ 6 ਮੈਂ ਸਵੇਰੇ ਜਿਹੜੀ ਗ੍ਰੰਥੀ ਡਿਊਟੀ ਘਰਾਂ ਵੱਲੋਂ ਮੇਰੀ ਲੱਗਦੀ ਸੀ, ਐਡੀ ਸੁੰਦਰ ਆਵਾਜ਼ ਸੀ। ਪਰ ਕੁਝ ਵੀਰਾਂ ਨੇ ਮੇਰੇ ਨਾਲ ਧੋਖਾ ਕੀਤਾ। ਉਹਨਾਂ ਨੇ ਛੋਲਿਆਂ ਦੀ ਤਰੀ ਵਿੱਚ ਪਾ ਕੇ ਜਿਹੜਾ ਕੁਝ ਮੈਨੂੰ ਪਿਆਇਆ ਤੇ ਉਹਦਾ ਕਾਰਨ ਜਿਹੜਾ ਮੇਰਾ ਗਲਾ ਇਹ ਫੜਿਆ ਗਿਆ। ਮੈਂ ਬੜੀ ਕੋਸ਼ਿਸ਼ ਕੀਤੀ ਆ ਕਿ ਬੜੇ ਸਾਰੇ ਡਾਕਟਰ ਅੰਮ੍ਰਿਤਸਰ, ਤਰਨਤਾਰਨ ਸਾਹਿਬ ਔਰ ਮੋਗਾ, ਬੜੇ ਬੜੇ ਜ਼ਿਲ੍ਹਿਆਂ ਵਿੱਚ ਜਾ ਕੇ ਮੈਂ ਚੈੱਕ ਕਰਵਾਇਆ ਹੈ। ਪਰ ਸਾਧ ਸੰਗਤ ਜੀ, ਇੰਨਾ ਕੁ ਬੋਲਣ ਜੋਗਾ ਹੋਇਆ ਹੈ। ਸਤਿਗੁਰੂ ਮਹਾਰਾਜ ਚਲੋ ਇੰਨੇ ਤੇ ਕਿਰਪਾ ਕਰ ਦਵੇ।
ਉਹਨਾਂ ਲੋਕਾਂ ਬਾਰੇ ਜੱਗ ਜ਼ਾਹਰ ਹੋ ਗਿਆ?
ਉਹ ਨਹੀਂ, ਕੋਈ ਗੱਲ ਨਹੀਂ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਮੇਰੀ ਇੱਕ ਲੜਕੀ ਆ, ਉਹ ਵੀ 100% ਹੈਂਡੀਕੈਪਟ ਆ, ਤੇ ਮੇਰੀ ਮਾਤਾ ਹੈ, ਉਹ ਵੀ 100% ਹੈਂਡੀਕੈਪਟ ਆ, ਤੇ ਘਰ ਦੇ ਹੈ, ਛੋਟਾ ਜਿਹਾ ਪਰਿਵਾਰ ਹੈ। ਤੇ ਅਜੇ ਵੀ ਜਦੋਂ ਬਾਹਰ ਬੂਰ ਜਾਈਦਾ ਹੈ ਤੇ ਉਦੋਂ ਮੇਰੇ ਬੱਚਿਆਂ ਵਰਗੇ ਮੇਰੇ ਨਾਲ ਬੱਚੇ ਆ, ਤੇ ਉਹਨਾਂ ਦੇ ਮੋਢੇ ਮੋਢਿਆਂ ਤੇ ਹੱਥ ਰੱਖ ਕੇ ਚਲੇ ਜਾਈਦਾ ਹੈ। ਇਹ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ, ਉਹਦਾ ਹੁਕਮ ਹੈ ਨਾ, ਤੇ ਜ਼ਿੰਦਗੀ ਤਾਂ ਬਤੀਤ ਕਰਨੀ ਹੈ ਨਾ ਫਿਰ ਆਪਾਂ।
ਜ਼ਿੰਦਗੀ ਤੋਂ ਕੋਈ ਰੋਸਾ ਤਾਂ ਨਹੀਂ ਹੈ?
ਨਾ ਨਾ, ਕੋਈ ਰੋਸਾ ਨਹੀਂ, ਕਿਉਂਕਿ ਰੱਬ ਦਾ ਹੁਕਮ ਆ, ਕਿਸੇ ਨੇ ਥੋੜਾ ਕੀਤਾ। ਇਹ ਕਰਮਾਂ ਸੇਤੀ ਹੈ, ਕੋਈ ਕਰਮ ਮਾੜੇ ਕਿਸੇ ਟਾਈਮ ਬੰਦਾ ਕਰ ਬਹਿੰਦਾ ਤਾਂ ਉਹਦੀ ਸਜ਼ਾ ਮਿਲ ਜਾਂਦੀ ਆ, ਪਰ ਮੇਰਾ ਕਿਸੇ ਤੇ ਕੋਈ ਰੋਸਾ ਨਹੀਂ। ਇਹ ਰੱਬ ਦਾ ਹੁਕਮ ਆ, ਰੱਬ ਦੇ ਹੁਕਮ ਵਿੱਚ ਰਹਿ ਕੇ ਜ਼ਿੰਦਗੀ ਬਤੀਤ ਕਰਨੀ ਹੈ। ਇੰਨਾ ਕੁਝ ਕਹਿੰਦਾ ਕਿ ਮਨ ਦਾ ਜਾਚਕਾ ਮਹਾਰਾਜ ਦੇ ਚਰਨਾਂ ਵਿੱਚ। ਅਪੀਲ ਮੇਰੀ ਕਿਹੜੀ ਮੈਂ ਅਪੀਲ ਕਰਾਂ ਦੱਸੋ? ਸਾਰੀਆਂ ਅਪੀਲਾਂ ਮੈਂ ਤੁਹਾਡੇ ਸਾਹਮਣੇ ਕਰ ਚੁੱਕਾ ਹਾਂ। ਸਾਧ ਸੰਗਤ ਜੀ, ਜਦੋਂ ਮੇਰੇ ਸੱਟ ਲੱਗੀ, ਬਹੁਤ ਸਾਰੇ ਵੀਰਾਂ ਨੇ ਮੇਰੀ ਮਦਦ ਕੀਤੀ ਹੈ। ਜੇ ਹੁਣ ਵੀ ਕੋਈ ਗੁਰੂ ਕਾ ਸਿੱਖ ਮਦਦ ਕਰਨਾ ਚਾਹਵੇ ਤੇ ਸਾਧ ਸੰਗਤ ਜੀ, ਉਸ ਵੀਰ ਦਾ ਮੈਂ ਧੰਨਵਾਦ ਕਰੂੰਗਾ, ਉਸ ਵੀਰ ਦਾ ਮੈਂ ਰਿਣੀ ਰਹੂੰਗਾ, ਕਿਉਂਕਿ ਸਿਆਣੇ ਕਹਿੰਦੇ ਆ, ਜਿਹੜਾ ਗੁਰੂ ਦੀ ਗੋਲਕ ਹੈ, ਕਹਿੰਦੇ ਗਰੀਬ ਦਾ ਮੂੰਹ ਹੈ। ਗੁਰੂ ਅਗਾੜੀ ਅਰਦਾਸ ਤੇ ਗਰੀਬ ਦੀ ਸੀਸ, ਸਿਆਣੇ ਕਹਿੰਦੇ ਬੰਦੇ ਦੀਆਂ ਕੁਲਾਂ ਤਾਰ ਦਿੰਦੀ ਆ। ਸੋ ਇਹਨਾਂ ਲਫ਼ਜ਼ਾਂ ਨਾਲ ਮੈਂ ਆਪ ਜੀ ਦਾ, ਮੈਂ ਆਪਣੇ ਬੱਚਿਆਂ ਦਾ, ਛੋਟੇ ਵੀਰਾਂ ਦਾ ਧੰਨਵਾਦ ਕਰਦਾ ਆਪ ਜੀ ਤੋਂ ਖਿਮਾ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ।